ਸਤਿ ਸ਼੍ਰੀ ਅਕਾਲ, ਮੈਂ ਹਾਂ ਨਵਦੀਪ ਕੌਰ। ਬੁਲੇਟਿਨ ਦੀ ਸ਼ੁਰੂਆਤ ਇਸ ਵੇਲੇ ਦੀ ਅਹਿਮ ਖਬਰ ਦੇ ਨਾਲ। ਅੱਜ ਰਾਜ ਸਭਾ ਦੇ ਵਿੱਚ ਸੰਵਿਧਾਨ ਸੋਧ ਬਿੱਲ ਰੱਖਿਆ ਜਾਏਗਾ। ਰਾਜ ਸਭਾ ਦੇ ਵਿੱਚ ਬਿੱਲ ਪਾਸ ਹੋਣ ਦੇ ਲਈ ਇੱਕ ਸੌ ਤਰੇਹਠ ਵੋਟਾਂ ਦੀ ਲੋੜ ਹੈ। ਕੱਲ ਲੋਕ ਸਭਾ ਦੇ ਵਿੱਚ ਇਹ ਬਿੱਲ ਪਾਸ ਕੀਤਾ ਗਿਆ ਸੀ। ਤਿੰਨ ਸੌ ਤੇਈ ਸਾਂਸਦਾਂ ਦੇ ਸਮਰਥਨ ਦੇ ਨਾਲ ਇਸ ਬਿੱਲ ਨੂੰ ਹਰੀ ਝੰਡੀ ਮਿਲੀ ਸੀ। ਦੱਸ ਦਈਏ ਕਿ ਇਹ ਬਿੱਲ ਦੇ ਵਿੱਚ ਉੱਚ ਜਾਤੀਆਂ ਦੇ ਲਈ ਦਸ ਫੀਸਦੀ ਰਾਖਵਾਂਕਰਨ ਦੀ ਤਜਵੀਜ਼ ਹੈ। ਆਰਥਿਕ ਆਧਾਰ ਤੇ ਦਸ ਫੀਸਦੀ ਰਾਖਵਾਂਕਰਨ ਦਿੱਤੇ ਜਾਣ ਦੀ ਤਜਵੀਜ਼ ਹੈ। ਦੱਸ ਦਈਏ ਕਿ ਰਾਜ ਸਭਾ ਦੇ ਵਿੱਚ ਮੋਦੀ ਸਰਕਾਰ ਨੂੰ ਬਿੱਲ ਪਾਸ ਕਰਾਉਣ ਦੇ ਲਈ ਦੋ ਤਿਹਾਈ ਯਾਨੀ ਕਿ ਇੱਕ ਸੌ ਤਰੇਹਠ ਵੋਟਾਂ ਦੀ ਲੋੜ ਹੋਏਗੀ। ਮੌਜੂਦਾ ਸਮੇਂ ਰਾਜ ਸਭਾ ਵਿੱਚ ਐਨਡੀਏ ਦੇ ਕੋਲ ਅਠਾਸੀ ਸਾਂਸਦ ਨੇ। ਇਸ ਤੋਂ ਇਲਾਵਾ ਕਾਂਗਰਸ ਦੇ ਪੰਜਾਹ, ਸਪਾ ਦੇ ਤੇਰਾਂ, ਬੀਐਸਪੀ ਦੇ ਚਾਰ, ਐਨਸੀਪੀ ਦੇ ਚਾਰ ਤੇ ਆਮ ਆਦਮੀ ਪਾਰਟੀ ਦੇ ਤਿੰਨ ਸਾਂਸਦਾਂ ਨੇ ਬਿੱਲ ਦਾ ਸਮਰਥਨ ਕੀਤਾ ਹੈ। ਟੀਐਮਸੀ, ਏਆਈਡੀਐਮਕੇ, ਬੀਜੇਡੀ, ਟੀਡੀਪੀ ਅਤੇ ਟੀਆਰਐਸ ਵਿੱਚ ਕਿਸੇ ਇੱਕ ਸੰਸਦ ਦੇ ਸਮਰਥਨ ਕਰਨ ਤੇ ਰਾਜ ਸਭਾ ਦੇ ਵਿੱਚ ਇਹ ਬਿੱਲ ਆਸਾਨੀ ਨਾਲ ਪਾਸ ਹੋ ਜਾਏਗਾ। ਪ੍ਰਧਾਨ ਮੰਤਰੀ ਮੋਦੀ ਨੇ ਟਵੀਟ ਕਰਕੇ ਬਿੱਲ ਦਾ ਸਮਰਥਨ ਕਰਨ ਵਾਲੇ ਸਾਂਸਦਾਂ ਦਾ ਸ਼ੁਕਰੀਆ ਕੀਤਾ। ਦੱਸ ਦੇ ਕਿ ਨੌਕਰੀਆਂ ਅਤੇ ਵਿੱਦਿਅਕ ਸੰਸਥਾਵਾਂ ਦੇ ਵਿੱਚ ਗਰੀਬ ਸਵਰਨਾਂ ਨੂੰ ਆਰਥਿਕ ਆਧਾਰ ਤੇ ਦਸ ਫੀਸਦੀ ਰਾਖਵਾਂਕਰਨ ਦੇਣ ਦੀ ਤਿਆਰੀ ਹੈ। ਮੌਜੂਦਾ ਵੇਲੇ ਓਬੀਸੀ ਨੂੰ ਸਤਾਈ ਫੀਸਦੀ, ਐਸਸੀ ਨੂੰ ਪੰਦਰਾਂ ਫੀਸਦੀ ਅਤੇ ਐਸਟੀ ਨੂੰ ਸੱਤ ਦਸ਼ਮਲਵ ਪੰਜ ਫੀਸਦੀ ਰਾਖਵਾਂਕਰਨ ਮਿਲਿਆ ਹੋਇਆ ਹੈ। ਜੇ ਰਾਜ ਸਭਾ ਦੇ ਵਿੱਚ ਇਹ ਬਿੱਲ ਪਾਸ ਹੋ ਜਾਂਦਾ ਤਾਂ ਕੁੱਲ ਰਾਖਵਾਂਕਰਨ ਉਣੰਜਾ ਦਸ਼ਮਲਵ ਪੰਜ ਫੀਸਦੀ ਤੋਂ ਵੱਧ ਕੇ ਉਨਾਹਠ ਦਸ਼ਮਲਵ ਪੰਜ ਫੀਸਦੀ ਹੋ ਜਾਏਗਾ। ਅੱਜ ਅਹਿਮ ਦਿਨ ਹੈ, ਰਾਜ ਸਭਾ ਦੇ ਵਿੱਚ ਇਸ ਬਿੱਲ ਤੇ ਬਹਿਸ ਹੋਣੀ ਹੈ। ਰਾਜ ਸਭਾ ਦੇ ਵਿੱਚ ਇਹ ਬਿੱਲ ਅੱਜ ਪਾਸ ਹੋ ਸਕਦਾ ਹੈ। ਕੱਲ ਲੋਕ ਸਭਾ ਦੇ ਵਿੱਚ ਪਾਸ ਹੋਇਆ ਸੀ। ਤਿੰਨ ਸੌ ਤੇਈ ਸਾਂਸਦਾਂ ਦੇ ਸਮਰਥਨ ਕਰਕੇ ਇਸ ਬਿੱਲ ਨੂੰ ਹਰੀ ਝੰਡੀ ਮਿਲੀ ਸੀ। ਕਈ ਸਾਰੇ ਅਜਿਹੇ ਜਨਰਲ ਕੈਟਾਗਰੀ ਦੇ ਲੋਕ ਨੇ, ਕਈ ਸਵਰਨ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਅਜਿਹੇ ਲੋਕ ਨੇ ਜੋ ਆਰਥਿਕ ਤੌਰ ਤੇ ਕਮਜ਼ੋਰ ਨੇ। ਇਸੇ ਦੇ ਆਧਾਰ ਤੇ ਹੀ ਉਹਨਾਂ ਨੂੰ ਰਾਖਵਾਂਕਰਨ ਦਿੱਤਾ ਜਾਏਗਾ। ਗਰੀਬ ਸਵਰਨਾਂ ਨੂੰ ਦਸ ਫੀਸਦੀ ਰਾਖਵਾਂਕਰਨ ਦੇਣ ਦੇ ਲਈ ਇਹ ਬਿੱਲ ਲਿਆਂਦਾ ਗਿਆ। ਸੰਵਿਧਾਨ ਸੋਧ ਬਿੱਲ ਲੋਕ ਸਭਾ ਦੇ ਵਿੱਚ ਕੱਲ ਪਾਸ ਕੀਤਾ ਗਿਆ ਸੀ ਤੇ ਅੱਜ ਰਾਜ ਸਭਾ ਦੇ ਵਿੱਚ ਇਹ ਬਿੱਲ ਰੱਖਿਆ ਜਾਣਾ ਹੈ। ਜੇਕਰ ਰਾਜ ਸਭਾ ਦੇ ਵਿੱਚ ਵੀ ਇਹ ਬਿੱਲ ਪਾਸ ਹੋ ਜਾਂਦਾ, ਉਸ ਤੋਂ ਬਾਅਦ ਰਾਸ਼ਟਰਪਤੀ ਦੀ ਮੋਹਰ ਤੋਂ ਬਾਅਦ ਇਹ ਕਾਨੂੰਨ ਬਣੇਗਾ ਤੇ ਇਸ ਦੇ ਨਾਲ ਜੋ ਰਾਖਵਾਂਕਰਨ ਸੀ, ਪਹਿਲਾਂ ਇਸ ਦੀ ਫੀਸਦ ਉਣੰਜਾ ਦਸ਼ਮਲਵ ਪੰਜ ਸੀ, ਹੁਣ ਇਹ ਵੱਧ ਕੇ ਉਨਾਹਠ ਦਸ਼ਮਲਵ ਪੰਜ ਫੀਸਦ ਹੋ ਜਾਏਗੀ।
यह पूरे समाज की जीत हुई है और जिसकी आवश्यकता थी, और आदरणीय प्रधानमंत्री जी ने जो कहा था सबका साथ सबका विकास, आज उसे कर करके दिखा दिया है। पूरा देश आज प्रधानमंत्री जी के इस निर्णय के साथ है।
राज्यसभा में भी पास होगी। जो लोग विरोध करेंगे जनता उनको उल्टे भिजवा देगी।
नहीं, निश्चित रूप से ये एक ऐतिहासिक बिल है और जिन लोगों को अब तक आरक्षण का लाभ नहीं मिल पाया था, ऐसे सारे लोगों को आरक्षण का लाभ मिलेगा।
देखिए, जमीन पर इम्प्लीमेंट हम चाहेंगे कि हो जाए, लेकिन इसका फायदा नहीं हो पाएगा। सरकार जो कह रही है कि जो कमजोर वर्ग के लोग हैं उनको नौकरी मिलेगी, उसके लिए आरक्षण, आरक्षण से नौकरी कितने लोगों को मिलेगी? और सरकारी नौकरी तो है ही नहीं, धीरे धीरे कम हो रही है, वैकेंसी इतनी है बहाली नहीं हो रही है, और प्राइवेट सेक्टर में नौकरी की संख्या बढ़ रही है। वहां अगर आरक्षण की बात होती तो शायद थोड़ा लाभ मिल भी सकता था, अदरवाइज वहां आरक्षण की व्यवस्था नहीं होगी तो सीधे लॉलीपॉप जैसा हो जाएगा, इसका फायदा नहीं हो पाएगा। हाँ, एक गलतफहमी लोगों के मन में है कि आरक्षण हर समस्या का समाधान है, यह गलतफहमी थोड़े दिनों में दूर हो जाएगी।
ये फैसला चुनाव के लिए लिया गया है, लेकिन जिनके लिए लिया गया है वो लोग भी जानते हैं कि चुनाव की नीयत से लिया गया है, आखिरी दिन लिया गया है, पहले से लिस्टेड नहीं था। राज्यसभा की राज्यसभा की पार्टी तय करेगी।
हम खुश है। जो वंदनीय हिंदू हृदय सम्राट शिवसेना प्रमुख बाला साहब ठाकरे जी की धारणा थी, नीति था, उद्दिष्ट था कि इस देश में जातीयता का उन्मूलन होना चाहिए। अगर वो उन्मूलन करना है तो आर्थिक स्थिति के आधार पर ही आप अगर आरक्षण दोगे तो आगे चलकर ये जातीयता निर्मूलन। इसीलिए तो उन्होंने मंडल कमीशन को विरोध किया था। आज उनकी उनके विचारधारा को लेकर पहली बार इस सरकार ने जो बिल लाया, पारित हुआ, हम इस पे उसका स्वागत करते हैं।
आज बहुत अच्छा लगा, क्योंकि वास्तव में कई दिनों से मेरे भी बच्चे मुझे पूछते थे कि हम हम क्या, जो गरीब से गरीब उसका क्या, केवल जाति होगी क्या। कई।
ਫਿਲਮ ਦਾ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਤੇ ਅਹਿਮ ਸੁਣਵਾਈ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਹੋਏਗੀ, ਜਿਸ ਤੇ ਫਿਲਮ ਬਣੇ ਉਸ ਤੋਂ ਸਰਟੀਫਿਕੇਟ ਲੈਣਾ ਜ਼ਰੂਰੀ ਹੋਵੇ, ਇਹ ਪਟੀਸ਼ਨ ਦੇ ਵਿੱਚ ਕਿਹਾ ਗਿਆ ਸੀ ਜੋ ਕੱਲ੍ਹ ਦਾਇਰ ਕੀਤੀ ਗਈ ਸੀ। ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਜੀਵਨ ਤੇ ਇਹ ਫਿਲਮ ਬਣੀ ਹੈ। ਗਿਆਰਾਂ ਜਨਵਰੀ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਪਰ ਕਾਂਗਰਸ ਪਾਰਟੀ ਦੇ ਵੱਲੋਂ ਤੇ ਕਾਂਗਰਸ ਦੇ ਸਮਰਥਕਾਂ ਦੇ ਵੱਲੋਂ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਇਹ ਬੀਜੇਪੀ ਫੰਡਡ ਫਿਲਮ ਹੈ ਤੇ ਜਾਣਬੁੱਝ ਕੇ ਦੋ ਹਜ਼ਾਰ ਉੱਨੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਸ ਫਿਲਮ ਨੂੰ ਰਿਲੀਜ਼ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਕਾਂਗਰਸ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਡਾਕਟਰ ਮਨਮੋਹਨ ਸਿੰਘ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਬੀਜੇਪੀ ਦਾ ਕਹਿਣਾ ਹੈ ਕਿ ਉਹਨਾਂ ਦਾ ਇਸ ਫਿਲਮ ਦੀ ਰਿਲੀਜ਼ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਹਾਲਾਂਕਿ ਇਹ ਬੀਜੇਪੀ ਜ਼ਰੂਰ ਕਹਿ ਰਹੀ ਹੈ ਕਿ ਕਾਂਗਰਸ ਕਿਉਂ ਲੋਕਾਂ ਨੂੰ ਇਸ ਫਿਲਮ ਨੂੰ ਦੇਖਣ ਤੋਂ ਰੋਕਣਾ ਚਾਹੁੰਦੀ ਹੈ, ਕਿਉਂ ਫਿਲਮ ਤੇ ਰੋਕ ਲਾਉਣ ਦੀ ਮੰਗ ਕੀਤੀ ਜਾ ਰਹੀ ਹੈ। ਪਟੀਸ਼ਨ ਇੱਕ ਦਾਇਰ ਕੀਤੀ ਗਈ ਸੀ, ਰਾਣਾ ਗੁਰਮੀਤ ਸੋਢੀ ਦੇ ਬੇਟੇ ਨੇ ਇਹ ਪਟੀਸ਼ਨ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਸੀ। ਪਟੀਸ਼ਨ ਦੇ ਵਿੱਚ ਕਿਹਾ ਗਿਆ ਸੀ ਕਿ ਜਿਸ ਵੀ ਸ਼ਖਸ ਤੇ ਫਿਲਮ ਬਣੇ ਉਸ ਤੋਂ ਸਹਿਮਤੀ ਲੈਣੀ ਜ਼ਰੂਰੀ ਹੋਵੇ, ਸਹਿਮਤੀ ਦਾ ਸਰਟੀਫਿਕੇਟ ਲੈਣਾ ਜ਼ਰੂਰੀ ਬਣਾਇਆ ਜਾਏ। ਇਸੇ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਣੀ ਹੈ। ਦ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਜੋ ਕਿ ਡਾਕਟਰ ਮਨਮੋਹਨ ਸਿੰਘ ਦੇ ਜੀਵਨ ਤੇ ਆਧਾਰਿਤ ਹੈ, ਕਿਸ ਤਰੀਕੇ ਦੇ ਨਾਲ ਉਹ ਪ੍ਰਧਾਨ ਮੰਤਰੀ ਬਣੇ, ਸੋਨੀਆ ਗਾਂਧੀ ਨੇ ਉਹਨਾਂ ਦਾ ਨਾਮ ਅਨਾਉਂਸ ਕੀਤਾ ਤੇ ਕਿਵੇਂ ਦਸ ਸਾਲ ਸਰਕਾਰ ਚੱਲੀ ਹੈ, ਸਭ ਕੁਝ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ। ਸੰਜੇ ਬਾਰੂ ਜੋ ਕਿ ਪ੍ਰਧਾਨ ਮੰਤਰੀ ਉਸ ਵੇਲੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਐਡਵਾਈਜ਼ਰ ਸੀ, ਮੀਡੀਆ ਐਡਵਾਈਜ਼ਰ ਸੀ, ਉਹਨਾਂ ਸਲਾਹਕਾਰ ਸੀ, ਮਾਫ ਕਰਨਾ, ਉਹਨਾਂ ਨੇ ਕਿਤਾਬ ਲਿਖੀ ਸੀ ਅਤੇ ਉਸੇ ਤੇ ਆਧਾਰਿਤ ਹੀ ਇਹ ਫਿਲਮ ਬਣਨ ਬਣੀ ਹੈ ਤੇ ਗਿਆਰਾਂ ਤਾਰੀਖ ਨੂੰ ਇਹ ਫਿਲਮ ਰਿਲੀਜ਼ ਹੋਣੀ ਹੈ। ਕਾਂਗਰਸ ਵਿਰੋਧ ਕਰ ਰਹੀ ਹੈ ਇਸ ਫਿਲਮ ਦਾ, ਕਾਂਗਰਸ ਦੇ ਸਮਰਥਕ ਇਸ ਫਿਲਮ ਦਾ ਵਿਰੋਧ ਕਰ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਕਾਂਗਰਸ ਅਤੇ ਡਾਕਟਰ ਮਨਮੋਹਨ ਸਿੰਘ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੋ ਹਜ਼ਾਰ ਉੱਨੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਫਿਲਮ ਰਿਲੀਜ਼ ਕਰਨਾ ਬੀਜੇਪੀ ਦੀ ਰਣਨੀਤੀ ਦਾ, ਸਿਆਸੀ ਰਣਨੀਤੀ ਦਾ ਹਿੱਸਾ ਦੱਸਿਆ ਜਾ ਰਿਹਾ ਹੈ ਤੇ ਅੱਜ ਇਸ ਮਾਮਲੇ ਤੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਅਹਿਮ ਸੁਣਵਾਈ ਹੋਏਗੀ। ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਰਿਟਾਇਰਡ ਜਸਟਿਸ ਜੋਰਾ ਸਿੰਘ ਬੇਅਦਬੀ ਅਤੇ ਗੋਲੀकांड ਮਾਮਲੇ ਬਾਰੇ ਅੱਜ ਵੱਡਾ ਖੁਲਾਸਾ ਕਰਨਗੇ। ਅਕਾਲੀ ਦਲ ਤੇ ਬੀਜੇਪੀ ਸਰਕਾਰ ਨੇ ਜਸਟਿਸ ਜੋਰਾ ਸਿੰਘ ਕਮਿਸ਼ਨ ਨੂੰ ਹੀ ਬੇਅਦਬੀ ਅਤੇ ਗੋਲੀकांड ਮਾਮਲੇ ਦੀ ਜਾਂਚ ਸੌਂਪੀ ਸੀ, ਪਰ ਜਸਟਿਸ ਜੋਰਾ ਸਿੰਘ ਮੁਤਾਬਕ ਉਹਨਾਂ ਨੇ ਆਪਣੀ ਜਾਂਚ ਰਿਪੋਰਟ ਵਿੱਚ ਜੋ ਤੱਥ ਲੱਭੇ ਸੀ ਉਹਨਾਂ ਤੇ ਨਾ ਅਕਾਲੀ ਦਲ ਦੀ ਸਰਕਾਰ ਨੇ ਕੋਈ ਕਾਰਵਾਈ ਕੀਤੀ ਤੇ ਨਾ ਹੀ ਕੈਪਟਨ ਸਰਕਾਰ ਨੇ। ਅੱਜ ਜਸਟਿਸ ਜੋਰਾ ਸਿੰਘ ਉਹਨਾਂ ਤੱਥਾਂ ਨੂੰ ਲੋਕਾਂ ਦੇ ਸਾਹਮਣੇ ਲਿਆ ਸਕਦੇ ਨੇ।
ਸਰਕਾਰ ਔਰ ਹੁਣ ਦੀ ਸਰਕਾਰ, ਜੋ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੈ, ਉਸ ਰਿਪੋਰਟ ਨੂੰ ਪਬਲਿਸ਼ ਨਹੀਂ ਕੀਤਾ, ਲੋਕਾਂ ਦੇ ਵਿੱਚ ਜੋ ਸੱਚਾਈ ਸੀ ਨਹੀਂ ਲਿਆਉਣ ਦਿੱਤੀ। ਮੇਰੇ ਦਿਮਾਗ ਤੇ ਐਜ ਪੰਜਾਬੀ ਇੰਡੀਅਨ ਸਿੱਖ ਹੋਣ ਦੇ ਨਾਤੇ ਬਹੁਤ ਬੋਝ ਸੀ। ਮੈਂ ਆਪਣਾ ਬੋਝ ਹਲਕਾ ਕਰਨਾ ਚਾਹੁੰਦਾ ਸੀ ਔਰ ਮੈਂ ਚਾਹੁੰਦਾ ਸੀ ਵੀ ਸਾਰੇ ਫੈਕਟਸ ਸਾਰੀ ਪਬਲਿਕ ਦੇ ਸਾਹਮਣੇ ਆਉਣ, ਤਾਂ ਕਿ ਪਬਲਿਕ ਨੂੰ ਸੱਚਾਈ ਪਤਾ ਲੱਗ ਸਕੇ ਵੀ ਵਾਕਿਆ ਕੀ ਹੋਇਆ ਔਰ ਕਿਸ ਤਰ੍ਹਾਂ ਹੋਇਆ ਔਰ ਉਸ ਰਿਪੋਰਟ ਨੂੰ ਕਿਸ ਨੇ ਦੱਬ ਕੇ ਰੱਖਿਆ ਔਰ ਕੌਣ ਜ਼ਿੰਮੇਵਾਰ ਹੈ। ਇਸ ਲਈ ਮੈਂ ਇਹ ਕਾਨਫਰੰਸ ਕਰਕੇ ਸਾਰੇ ਫੈਕਟਸ ਆਪ ਸਾਹਮਣੇ ਲਿਆਉਣਾ ਚਾਹੁੰਦਾ ਹਾਂ।
ਆਮ ਆਦਮੀ ਪਾਰਟੀ ਦੇ ਸਾਬਕਾ ਨੇਤਾ ਐਚ ਐਸ ਫੂਲਕਾ ਦੀਆਂ ਨੇ ਹੁਣ ਬੀਜੇਪੀ ਆਗੂਆਂ ਦੇ ਨਾਲ ਨਜ਼ਦੀਕੀਆਂ ਉਹਨਾਂ ਦੀਆਂ ਵਧਦੀਆਂ ਨਜ਼ਰ ਆ ਰਹੀਆਂ ਨੇ। ਦਿੱਲੀ ਦੇ ਵਿੱਚ ਆਰਪੀ ਸਿੰਘ ਅਤੇ ਐਚ ਐਸ ਫੂਲਕਾ ਦੇ ਪੋਸਟਰ ਲੱਗੇ ਨੇ। ਚੁਰਾਸੀ ਕਤਲੇਆਮ ਕੇਸ ਨੂੰ ਲੈ ਕੇ ਪੋਸਟਰ ਲਗਾਏ ਗਏ ਨੇ। ਪੋਸਟਰ 'ਚ ਲਿਖਿਆ ਹੈ, ਇਨਸਾਫ ਦੀ ਲੜਾਈ ਹਲੇ ਜਾਰੀ ਹੈ। ਦੱਸ ਦਈਏ ਕਿ ਬੀਜੇਪੀ ਦੇ ਕੌਮੀ ਸਕੱਤਰ ਨੇ ਆਰਪੀ ਸਿੰਘ, ਉਹਨਾਂ ਦੇ ਨਾਲ ਦੇ ਪੋਸਟਰ ਦੇ ਵਿੱਚ ਐਚ ਐਸ ਫੂਲਕਾ ਦੀ ਵੀ ਤਸਵੀਰ ਲੱਗੀ ਹੈ। ਦਿੱਲੀ ਦੇ ਵਿੱਚ ਇਹ ਪੋਸਟਰ ਲਗਾਏ ਗਏ ਨੇ। ਤਸਵੀਰਾਂ ਤੁਹਾਡੇ ਟੀਵੀ ਸਕਰੀਨ ਤੇ ਨੇ, ਤੁਸੀਂ ਦੇਖ ਪਾ ਰਹੇ ਹੋ। ਇੱਕ ਪਾਸੇ ਆਰਪੀ ਸਿੰਘ ਨੇ ਤੇ ਨਾਲ ਐਚ ਐਸ ਫੂਲਕਾ ਨੇ। ਚੁਰਾਸੀ ਕਤਲੇਆਮ ਨੂੰ ਲੈ ਕੇ ਇਹ ਪੋਸਟਰ ਲਗਾਏ ਗਏ ਨੇ ਤੇ ਲਿਖਿਆ ਗਿਆ ਕਿ ਚੁਰਾਸੀ ਦੇ ਲਈ ਇਨਸਾਫ ਦੀ ਲੜਾਈ ਹਲੇ ਬਾਕੀ ਹੈ। ਐਚ ਐਸ ਫੂਲਕਾ ਨੇ ਕੁਝ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਤੋਂ ਅਸਤੀਫਾ ਦਿੱਤਾ। ਪਹਿਲਾਂ ਉਹਨਾਂ ਨੇ ਵਿਧਾਇਕ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ, ਫਿਰ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਤੋਂ ਉਹਨਾਂ ਨੇ ਅਸਤੀਫਾ ਦਿੱਤਾ। ਹਾਲਾਂਕਿ ਐਚ ਐਸ ਫੂਲਕਾ ਨੇ ਕਿਸੇ ਵੀ ਤਰ੍ਹਾਂ ਦੀ ਨਾਰਾਜ਼ਗੀ ਜ਼ਾਹਿਰ ਨਹੀਂ ਕੀਤੀ, ਪਾਰਟੀ ਦੇ ਨਾਲ ਕੋਈ ਵੀ ਗਿਲਾ ਜ਼ਾਹਿਰ ਨਹੀਂ ਕੀਤਾ। ਉਹਨਾਂ ਨੇ ਅਸਤੀਫਾ ਦਿੱਤਾ ਤੇ ਨਾਲ ਹੀ ਇਸ ਤਰ੍ਹਾਂ ਦਾ ਵੀ ਕੋਈ ਇਸ਼ਾਰਾ ਐਚ ਐਸ ਫੂਲਕਾ ਨੇ ਨਹੀਂ ਦਿੱਤਾ ਕਿ ਉਹ ਕਿਸੇ ਹੋਰ ਪਾਰਟੀ ਦੇ ਵੱਲ ਜਾ ਸਕਦੇ ਨੇ। ਪਰ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਦਿੱਲੀ ਦੇ ਵਿੱਚ ਪੋਸਟਰ ਲੱਗੇ ਨੇ ਆਰਪੀ ਸਿੰਘ ਅਤੇ ਐਚ ਐਸ ਫੂਲਕਾ ਦੇ। ਜ਼ਿਕਰ ਖਾਸ ਹੈ ਕਿ ਇਸ ਤੋਂ ਪਹਿਲਾਂ ਕੇਂਦਰੀ ਰਾਜ ਮੰਤਰੀ ਵਿਜੇ ਗੋਇਲ ਨਾਲ ਵੀ ਫੂਲਕਾ ਦੀਆਂ ਤਸਵੀਰਾਂ ਚਰਚਾ ਦਾ ਵਿਸ਼ਾ ਬਣੀਆਂ ਸੀ। ਹਾਲਾਂਕਿ ਫੂਲਕਾ ਨੇ ਇਸ ਤੇ ਸਫਾਈ ਦਿੰਦਿਆਂ ਕਿਹਾ ਸੀ ਕਿ ਇਹ ਮੁਲਾਕਾਤ ਨੂੰ ਸਿਆਸੀ ਤੌਰ ਤੇ ਨਾ ਵੇਖਿਆ ਜਾਏ। ਵਿਜੇ ਗੋਇਲ ਨੂੰ ਫੂਲਕਾ ਨੇ ਆਪਣਾ ਦੋਸਤ ਦੱਸਿਆ ਸੀ।
ਬੀਜੇਪੀ ਆਗੂਆਂ ਦੇ ਨਾਲ ਐਚ ਐਸ ਫੂਲਕਾ ਦੀਆਂ ਨਜ਼ਦੀਕੀਆਂ ਨਜ਼ਰ ਆ ਰਹੀਆਂ ਨੇ। ਪਹਿਲਾਂ ਵਿਜੇ ਗੋਇਲ ਦੇ ਨਾਲ ਤਸਵੀਰ ਉਹਨਾਂ ਦੇ ਸਾਹਮਣੇ ਆਈ ਸੀ, ਇਸ ਤੇ ਸਪਸ਼ਟੀਕਰਨ ਵੀ ਦਿੱਤਾ ਸੀ ਐਚ ਐਸ ਫੂਲਕਾ ਨੇ ਤੇ ਉਹਨਾਂ ਨੇ ਕਿਹਾ ਸੀ ਕਿ ਇਸ ਮੁਲਾਕਾਤ ਨੂੰ ਸਿਆਸੀ ਪੱਖੋਂ ਨਾ ਦੇਖਿਆ ਜਾਏ, ਬਲਕਿ ਵਿਜੇ ਗੋਇਲ ਉਹਨਾਂ ਦੇ ਦੋਸਤ ਨੇ, ਉਹਨਾਂ ਦਾ ਇਹ ਨਿੱਜੀ ਰਿਸ਼ਤਾ ਹੈ। ਤੇ ਹੁਣ ਇਹਨਾਂ ਦੀ ਆਰਪੀ ਸਿੰਘ ਦੇ ਨਾਲ ਤਸਵੀਰ ਸਾਹਮਣੇ ਆਈ ਹੈ। ਆਰਪੀ ਸਿੰਘ ਦੇ ਨਾਲ ਤਸਵੀਰ ਵਾਲੇ ਪੋਸਟਰ ਦਿੱਲੀ ਦੇ ਵਿੱਚ ਲਗਾਏ ਗਏ ਨੇ। ਇਹਨਾਂ ਪੋਸਟਰਾਂ ਤੇ ਲਿਖਿਆ, ਚੁਰਾਸੀ ਦੇ ਇਨਸਾਫ ਦੀ ਲੜਾਈ ਹਲੇ ਜਾਰੀ ਹੈ। ਆਰਪੀ ਸਿੰਘ ਬੀਜੇਪੀ ਦੇ ਕੌਮੀ ਸਕੱਤਰ ਨੇ, ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਸਾਬਕਾ ਲੀਡਰ ਐਚ ਐਸ ਫੂਲਕਾ ਦੀਆਂ ਤਸਵੀਰਾਂ ਵਾਲੇ ਪੋਸਟਰ ਦਿੱਲੀ ਦੇ ਵਿੱਚ ਦਿਖਾਈ ਦਿੱਤੇ ਨੇ। ਸਵਾਲ ਇਹਨਾਂ ਤਸਵੀਰਾਂ ਤੋਂ ਉੱਠਣੇ ਉੱਠਣੇ ਸ਼ੁਰੂ ਹੋ ਜਾਂਦੇ ਨੇ ਕਿ ਕੀ ਹੁਣ ਐਚ ਐਸ ਫੂਲਕਾ ਦੀਆਂ ਬੀਜੇਪੀ ਦੇ ਨਾਲ ਨਜ਼ਦੀਕੀਆਂ ਵੱਧ ਰਹੀਆਂ ਨੇ, ਕਿ ਐਚ ਐਸ ਫੂਲਕਾ ਦਾ ਹੁਣ ਅਗਲਾ ਅਗਲਾ ਸਿਆਸੀ ਕਰੀਅਰ ਉਹ ਬੀਜੇਪੀ ਦੇ ਵੱਲੋਂ ਜਾਰੀ ਰੱਖਣਗੇ। ਇਸ ਤਰ੍ਹਾਂ ਦੀਆਂ ਕਈ ਤਰ੍ਹਾਂ ਦੇ ਕਿਆਸ ਲੱਗਣੇ ਸ਼ੁਰੂ ਹੋ ਜਾਂਦੇ ਨੇ, ਪਰ ਐਚ ਐਸ ਫੂਲਕਾ ਨੇ ਫਿਲਹਾਲ ਇਸ ਬਾਰੇ ਜ਼ਿਕਰ ਨਹੀਂ ਕੀਤਾ, ਨਾ ਹੀ ਕੋਈ ਉਹਨਾਂ ਨੇ ਆਪਣੇ ਜ਼ੁਬਾਨੀ ਇਸ ਬਾਰੇ ਕੋਈ ਸੰਕੇਤ ਦਿੱਤੇ ਨੇ, ਪਰ ਫਿਲਹਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ।